aam aadmi party ਦੇ ਕਈ ਵਿਧਾਇਕ ਨੋ ਰੋਜ਼ ਹੀ ਕੋਈ ਨਾ ਕੋਈ ਅਜਿਹਾ ਚੰਦ ਚਾੜ੍ਹ ਦਿੰਦੇ ਨੇ, ਜਿਸ ਕਰਕੇ ਆਮ ਆਦਮੀ ਪਾਰਟੀ ਵੀ ਨਿਸ਼ਾਨੇ ਤੇ ਆ ਜਾਂਦੀ ਆ ਤੇ ਲੋਕ ਵੰਨ ਸੁਵੰਨੀਆਂ ਗੱਲਾਂ ਕਰਦੇ ਨੇ। ਰੋਜ਼ ਕੋਈ ਨਾ ਕੋਈ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਨੂੰ ਲੈ ਕੇ ਖਬਰ ਸੁਰਖੀ ਬਣ ਜਾਂਦੀ ਹੈ ਤੇ ਜਿਹੜੀ ਇਸ ਟਾਈਮ ਤੁਹਾਨੂੰ ਅਸੀਂ ਉਸ ਖਬਰ ਦੀ ਜਿਹੜੀ ਸੁਰਖੀ ਬਣੀ ਆ, ਵੱਡੀ ਖਬਰ ਹੈ, ਜਿਹਨੂੰ ਤੁਸੀਂ ਕਹਿ ਸਕਦੇ ਕਿ ਬਿਗ breaking news ਹੈ, ਉਸ ਖਬਰ ਦੀ ਗੱਲ ਕੀਤੀ ਜਾਵੇ ਤਾਂ ਇੱਕ ਅਦਾਲਤ ਨੇ ਆਮ ਆਦਮੀ ਪਾਰਟੀ ਦੇ ਇੱਕ ਵਿਧਾਇਕ ਨੂੰ ਗ੍ਰਿਫਤਾਰ ਕਰਨ ਦੇ ਹੁਕਮ ਚਾੜ੍ਹ ਦਿੱਤੇ ਨੇ। ਅਦਾਲਤ ਵੱਲੋਂ ਹੁਕਮ ਸੁਣਾਇਆ ਗਿਆ ਕਿ ਤੁਰੰਤ ਇਸ ਐਮਐਲਏ ਨੂੰ ਗ੍ਰਿਫਤਾਰ ਕਰਕੇ ਕੋਰਟ ਵਿੱਚ ਪੇਸ਼ ਕੀਤਾ ਜਾਵੇ, ਜਿਸ ਕਰਕੇ ਆਮ ਆਦਮੀ ਪਾਰਟੀ ਨੂੰ ਜਿੱਥੇ ਭਾਜੜਾਂ ਪਈਆਂ ਨੇ, ਉੱਥੇ ਹੁਣ ਮੌਜੂਦਾ ਆਮ ਆਦਮੀ ਪਾਰਟੀ ਦੇ ਵਿਧਾਇਕ ਨੂੰ ਵੀ ਭਾਜੜਾਂ ਪੈ ਚੁੱਕੀਆਂ ਨੇ ਕਿ ਉਹਨਾਂ ਨੂੰ ਹੁਣ ਜੇ ਗ੍ਰਿਫਤਾਰੀ ਤੋਂ ਪਹਿਲਾਂ ਅਗਰ ਜ਼ਮਾਨਤ ਨਾ ਮਿਲੀ ਤੇ ਉਹਨਾਂ ਨੂੰ ਇਲਾਕੇ ਦਾ ਐਸਐਚਓ ਗ੍ਰਿਫਤਾਰ ਕਰਕੇ ਕੋਰਟ ਵਿੱਚ ਪੇਸ਼ ਕਰੇਗਾ। ਅਗਰ ਇਲਾਕੇ ਦੇ ਐਸਐਚਓ ਨੇ ਕੋਰਟ ਵਿੱਚ ਨਾ ਪੇਸ਼ ਕੀਤਾ ਸੰਬੰਧਿਤ ਐਮਐਲਏ ਨੂੰ, ਜਿਹੜੇ ਆਮ ਆਦਮੀ ਪਾਰਟੀ ਦੇ ਐਮਐਲਏ ਨੇ, ਜਿਹੜੇ ਅਕਸਰ ਵਿਵਾਦਾਂ ਵਿੱਚ ਰਹਿੰਦੇ ਨੇ, ਤੇ ਫਿਰ ਉਸ ਐਸਐਚਓ ਦੇ ਖਿਲਾਫ ਵੀ ਅਦਾਲਤ ਕੋਈ ਸਖਤ ਫੈਸਲਾ ਲੈ ਸਕਦੀ ਆ। ਆਮ ਆਦਮੀ ਪਾਰਟੀ ਦੇ ਵਿਧਾਇਕ ਤੇ ਦੋਸ਼ ਲੱਗੇ ਸੀ, ਮਾਮਲਾ ਕੋਰਟ ਵਿੱਚ ਪਹੁੰਚ ਜਾਂਦਾ ਕਿ ਜਿਹੜੇ ਉਹਨਾਂ ਨੇ ਕਿਸੇ ਧਿਰ ਨੂੰ ਚੈੱਕ ਦਿੱਤੇ ਸੀ ਉਹ ਬਾਉਂਸ ਹੋ ਗਏ। ਅਦਾਲਤ ਨੇ ਉਹਨਾਂ ਨੂੰ ਵਾਰ-ਵਾਰ ਸੰਮਣ ਕੀਤਾ, ਲੇਕਿਨ ਇਸ ਦੇ ਬਾਵਜੂਦ ਐਮਐਲਏ ਨੂੰ ਲੱਗਦਾ ਸੀ ਕਿ ਸਰਕਾਰ ਉਹਨਾਂ ਦੀ ਆ ਤੇ ਉਹ ਅਦਾਲਤ ਨੂੰ ਟਿੱਚ ਜਾਣਨ ਲੱਗ ਪਏ, ਲੇਕਿਨ ਹੁਣ ਅਦਾਲਤ ਨੇ ਉਹਨਾਂ ਦੇ ਖਿਲਾਫ ਸਖਤ ਫਰਮਾਨ ਜਾਰੀ ਕਰ ਦਿੱਤਾ। ਪੁਲਿਸ ਨੂੰ ਕਹਿ ਦਿੱਤਾ ਕਿ ਸਤਾਰਾਂ ਫਰਵਰੀ ਤੱਕ ਉਸ ਨੂੰ ਕੋਰਟ ਵਿੱਚ ਪੇਸ਼ ਕੀਤਾ ਜਾਵੇ, ਗ੍ਰਿਫਤਾਰ ਕੀਤਾ ਜਾਵੇ। ਹਾਲਾਂਕਿ ਪੁਲਿਸ ਨੂੰ ਪਹਿਲਾਂ ਵੀ ਪੰਜ ਵਾਰ ਕੋਰਟ ਨੇ ਉਹਨਾਂ ਨੂੰ ਗ੍ਰਿਫਤਾਰ ਗ੍ਰਿਫਤਾਰ ਕਰਨ ਦੇ ਹੁਕਮ ਦਿੱਤੇ ਸੀ, ਲੇਕਿਨ ਇਲਾਕੇ ਦਾ ਐਮਐਲਏ ਹੋਣ ਕਰਕੇ ਉਸ ਇਲਾਕੇ ਦੀ ਪੁਲਿਸ ਦੀ ਹਿੰਮਤ ਨਹੀਂ ਪਈ, ਜਿਗਰਾ ਨਹੀਂ ਕਿ ਜੇ ਐਸਐਚਓ ਨੇ ਐਮਐਲਏ ਨੂੰ ਗ੍ਰਿਫਤਾਰ ਕਰ ਲਿਆ ਤੇ ਫਿਰ sho punjab police ਚੋਂ ਲੱਭਣਾ ਨਹੀਂ, ਉਹਦੀ ਵਰਦੀ ਕਿਸੇ ਵੇਲੇ ਵੀ ਲੱਥ ਸਕਦੀ, ਉਸਦੀ ਐਸਐਚਓ ਸ਼ਿਪ ਕਿਸੇ ਵੇਲੇ ਵੀ ਜਾ ਸਕਦੀ। ਇਸ ਕਰਕੇ ਇਲਾਕੇ ਦੇ ਐਸਐਚਓ ਨੇ ਹਿੰਮਤ ਨਹੀਂ ਕੀਤੀ। ਲੇਕਿਨ ਹੁਣ ਅਦਾਲਤ ਕਾਫੀ ਸਖਤ ਹੋ ਚੁੱਕੀ ਹੈ, ਜਿਸ ਹਿਸਾਬ ਦੇ ਨਾਲ ਆਰਡਰ ਪਾਸ ਕੀਤੇ ਗਏ ਨੇ ਕਿ ਤੁਰੰਤ ਇਹ ਜਿਹੜੇ ਵਾਰੰਟ ਜਿਹੜੇ ਨੇ ਅਰੈਸਟ ਵਾਰੰਟ ਇਸ਼ੂ ਕੀਤੇ ਗਏ ਨੇ। ਹਾਲਾਂਕਿ ਬਹੁਤੀ ਵਾਰ ਅਦਾਲਤ ਨਾਨ ਬੇਲੇਬਲ ਵਾਰੰਟ ਇਸ਼ੂ ਕਰਦੇ ਨੇ, ਲੇਕਿਨ ਇਸ ਮਸਲੇ ਦੇ ਵਿੱਚ ਜਿਹੜੇ ਨੇ ਉਹ ਅਰੈਸਟ ਵਾਰੰਟ ਇਸ਼ੂ ਕੀਤੇ ਨੇ। ਇਹਦਾ ਮਤਲਬ ਆ ਕਿ ਇਹਨੂੰ ਗ੍ਰਿਫਤਾਰ ਕਰਕੇ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਵੇ। ਵਿਧਾਨ ਸਭਾ ਹਲਕਾ baba bakala, baba bakala ਤੋਂ ਵਿਧਾਇਕ ਨੇ ਆਮ ਆਦਮੀ ਪਾਰਟੀ ਦੇ dalbir singh tong, ਜਿਹੜੇ ਵਿਵਾਦਾਂ ਦੇ ਵਿੱਚ ਉਹਨਾਂ ਦਾ ਗੂੜਾ ਰਿਸ਼ਤਾ ਵਾ, ਪਹਿਲੀ ਦਫਾ ਨਹੀਂ ਉਹ ਵਿਵਾਦਾਂ ਵਿੱਚ ਰਹੇ ਨੇ। ਪਹਿਲਾਂ ਵੀ ਉਹਨਾਂ ਨੂੰ ਤਰਨਤਾਰਨ ਦੀ ਇੱਕ ਅਦਾਲਤ ਨੇ ਭਗੌੜਾ ਕਰਾਰ ਦਿੱਤਾ ਗਿਆ ਸੀ। ਜਦੋਂ ਜਲੰਧਰ ਦੀ ਲੋਕ ਸਭਾ ਦੀ ਜਿਮਨੀ ਚੋਣ ਹੋਈ, ਉਦੋਂ ਵੀ ਉਹਨਾਂ ਦੀ ਗ੍ਰਿਫਤਾਰੀ, ਫਿਰ ਉਹਨਾਂ ਨੂੰ ਰਿਲੀਜ਼ ਕਰ ਦਿੱਤਾ ਗਿਆ। ਫਿਰ ਇੱਕ ਜਦੋਂ ਐਮਐਲਏ ਨੇ ਨਵੀਂ ਨਵੀਂ ਵੀਆਈਪੀ ਗੱਡੀ ਨੋਵਾ ਲਈ ਸੀ, ਉਦੋਂ ਵੀ ਨੰਬਰ ਦੇ ਚੱਕਰ ਦੇ ਵਿੱਚ ਉਹ ਵਿਵਾਦਾਂ ਦੇ ਵਿੱਚ ਘਿਰੇ। ਉਸ ਸਮੇਂ ਮੁੱਖ ਮੰਤਰੀ bhagwant mann ਨੇ ਕਾਫੀ ਬੁਰਾ ਮਨਾਇਆ ਸੀ, ਲੇਕਿਨ ਹੁਣ ਇੱਕ ਵਾਰ ਫਿਰ ਉਸ ਐਮਐਲਏ ਨੂੰ ਗ੍ਰਿਫਤਾਰ ਕਰਨ ਦੇ ਹੁਕਮ ਦੇ ਦਿੱਤੇ ਨੇ ਅੰਮ੍ਰਿਤਸਰ ਦੀ ਇੱਕ ਅਦਾਲਤ ਨੇ। ਜਿਹੜੀ ਸਾਡੇ ਕੋਲ ਆਰਡਰਾਂ ਦੀ ਕਾਪੀ ਪਹੁੰਚੀ ਆ, ਉਹਦੇ 'ਚ ਸਪਸ਼ਟ ਲਿਖਿਆ ਗਿਆ ਕਿ the arrest warrant issue against the accused Dalbir Singh son of Ram Singh received bank unexecuted. The officer in the charge of police station Beas has been direct five times through the arrest warrant to get the accused arrested, but no compliance has been made. The accused is a elected represented M L A of Baba Bakala Sahib and apparently it is due to this reason that the arrest has not been made. Again, fresh arrest warrant of accused be issued for seventeen February twenty twenty-four. The officer in charge of police station Beas shall be personally held responsible in case the arrest of the accused is not made. It is not the case that accused is not traceable, as he appeared as a chief guest is flag hoisting ceremony on twenty-six January twenty twenty-four held in Hockey Stadium of Baba Bakala Sahib. Copy of this order be placed before concerned S H O of Police Station Beas. He is also direct to appear in the person in the court on the next date ਸਤਾਰਾਂ ਫਰਵਰੀ ਦੋ ਹਜ਼ਾਰ ਚੌਵੀ। ਅਦਾਲਤ ਵੱਲੋਂ ਸਪਸ਼ਟ ਕਰ ਦਿੱਤਾ ਗਿਆ ਕਿ ਜਿਹੜਾ ਇਹ ਦਲਬੀਰ ਸਿੰਘ ਆ, ਇਹਨੂੰ ਤੁਰੰਤ ਅਰੈਸਟ ਕੀਤਾ ਜਾਵੇ। ਅਰੈਸਟ ਵਾਰੰਟ ਇਸ਼ੂ ਹੋ ਚੁੱਕੇ ਨੇ ਔਰ ਇਹ ਵੀ ਕਿਹਾ ਗਿਆ ਕਿ ਸੰਬੰਧਿਤ ਅਦਾਲਤ ਵੱਲੋਂ ਦਲਬੀਰ ਸਿੰਘ ਹੋਣਾਂ ਨੂੰ ਗ੍ਰਿਫਤਾਰ ਕਰਨ ਵਾਸਤੇ ਪੰਜ ਵਾਰ ਪੁਲਿਸ ਸਟੇਸ਼ਨ ਬਾਬਾ ਬਕਾਲਾ ਜਾਂ ਅੰਮ੍ਰਿਤਸਰ ਦਿਹਾਤੀ ਪੁਲਿਸ ਨੂੰ ਆਖਿਆ ਗਿਆ, ਲੇਕਿਨ ਇਸ ਦੇ ਬਾਵਜੂਦ ਪੁਲਿਸ ਨੇ ਦਲਬੀਰ ਸਿੰਘ ਹੋਣਾਂ ਨੂੰ ਗ੍ਰਿਫਤਾਰ ਨਹੀਂ ਕੀਤਾ। ਕੋਰਟ ਇਹ ਵੀ ਕੋਰਟ ਨੇ ਇਹ ਵੀ ਮਹਿਸੂਸ ਕੀਤਾ ਕਿ ਸ਼ਾਇਦ ਇਸ ਕਰਕੇ ਨਹੀਂ ਗ੍ਰਿਫਤਾਰ ਕੀਤਾ ਕਿਉਂਕਿ ਉਹ ਇਲਾਕੇ ਦੇ ਚੁਣੇ ਹੋਏ ਐਮਐਲਏ ਨੇ, ਪ੍ਰਭਾਵਸ਼ਾਲੀ ਨੇ, ਜਿਸ ਦੇ ਚੱਲਦਿਆਂ ਉਹਨਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ। ਇੱਥੋਂ ਤੱਕ ਕਹਿ ਦਿੱਤਾ ਕਿ ਹੁਣ ਦੁਬਾਰਾ ਜਿਹੜੇ ਤਾਜ਼ੇ ਜਿਹੜੇ ਨੇ ਅਰੈਸਟ ਵਾਰੰਟ ਇਸ਼ੂ ਕੀਤੇ ਗਏ ਨੇ ਕਿ ਇਹਨਾਂ ਨੂੰ ਸਤਾਰਾਂ ਫਰਵਰੀ ਤੱਕ ਅਰੈਸਟ ਕਰਕੇ ਕੋਰਟ ਵਿੱਚ ਪੇਸ਼ ਕੀਤਾ ਜਾਵੇ। ਅਗਰ ਇਲਾਕੇ ਦੇ ਐਸਐਚਓ ਨੇ ਇਹਨਾਂ ਨੂੰ ਗ੍ਰਿਫਤਾਰ ਕਰਕੇ ਕੋਰਟ ਵਿੱਚ ਨਹੀਂ ਪੇਸ਼ ਕੀਤਾ ਗਿਆ ਤੇ ਇਹ ਉਹਨਾਂ ਦੀ ਪਰਸਨਲ ਤੌਰ ਤੇ ਜ਼ਿੰਮੇਵਾਰੀ ਹੋਏਗੀ। ਤੇ ਉਸ ਤੋਂ ਬਾਅਦ ਉਹਨਾਂ ਨੂੰ ਵੀ ਕੋਰਟ ਨੇ ਕਹਿ ਦਿੱਤਾ ਕਿ ਅਗਰ ਸਤਾਰਾਂ ਫਰਵਰੀ ਤੱਕ ਜੇ ਤੁਸੀਂ ਆਰਡਰ ਨਹੀਂ ਤਮੀਲ ਕੀਤੇ ਹੈਗੇ ਤੇ ਪਰਸਨਲ ਤੌਰ ਤੇ ਵੀ ਐਸਐਚਓ ਨੂੰ ਕੋਰਟ ਵਿੱਚ ਪੇਸ਼ ਹੋਣ ਵਾਸਤੇ ਆਖ ਦਿੱਤਾ ਗਿਆ। ਉਹ ਵੀ ਕੋਰਟ ਨੇ ਮਹਿਸੂਸ ਕੀਤਾ ਕਿ ਇਹ ਐਡੀ ਕੋਈ ਗੱਲ ਨਹੀਂ ਸੀ ਕਿ ਜਿਹੜੇ ਦਲਬੀਰ ਸਿੰਘ ਟੌਂਗ ਆ ਉਹ ਪੁਲਿਸ ਨੂੰ ਲੱਭੇ ਹੀ ਨਹੀਂ, ਜਦ ਕਿ ਸਾਰੀ ਦੁਨੀਆ ਨੇ ਦੇਖਿਆ ਕਿ ਜਦੋਂ ਛੱਬੀ ਜਨਵਰੀ ਦੇ ਮੌਕੇ baba bakala ਵਿਖੇ ਤਿਰੰਗਾ ਝੰਡਾ ਲਹਿਰਾਇਆ ਗਿਆ, ਛੱਬੀ ਜਨਵਰੀ ਗਣਤੰਤਰ ਦਿਵਸ ਦਾ ਦਿਹਾੜਾ ਮਨਾਇਆ ਗਿਆ। ਉਸ ਪ੍ਰੋਗਰਾਮ ਦੇ ਵਿੱਚ dalbir singh tong ਨੇ ਬਤੌਰ ਮੁੱਖ ਮਹਿਮਾਨ ਦੇ ਵਜੋਂ ਸ਼ਿਰਕਤ ਕੀਤੀ ਸੀ। ਇਸ ਦੇ ਬਾਵਜੂਦ ਪੁਲਿਸ ਸਟੇਸ਼ਨ ਜਾਂ ਬਿਆਸ ਪੁਲਿਸ ਸਟੇਸ਼ਨ ਜਾਂ ਪੁਲਿਸ ਨੇ ਉਹਨਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ। ਇਸ ਕਰਕੇ ਇਹ ਜਿਹੜਾ ਹੁਣ ਮਸਲਾ ਕਾਫੀ ਗੰਭੀਰ ਹੈ, ਜਿਸ ਕਰਕੇ ਹੁਣ ਅਦਾਲਤ ਨੇ ਕੋਰਟ ਵੱਲੋਂ ਆਰਡਰ ਜਾਰੀ ਕਰ ਦਿੱਤੇ ਗਏ ਨੇ ਕਿ ਸਤਾਰਾਂ ਫਰਵਰੀ ਤੱਕ dalbir singh tong ਜਿਹੜੇ ਐਮਐਲਏ ਨੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਕੋਰਟ ਵਿੱਚ ਪੇਸ਼ ਕੀਤਾ ਜਾਵੇ। ਇਹ ਅਸੀਂ ਵਾਰੰਟ ਜਿਹੜੇ ਨੇ ਅਰੈਸਟ ਵਾਰੰਟ ਤੁਹਾਨੂੰ ਪੜ੍ਹ ਕੇ ਸੁਣਾਉਂਦੇ, ਪਰ ਹੁਣ dalbir singh tong ਵਾਸਤੇ ਮੁਸੀਬਤਾਂ ਵੱਧ ਗਈਆਂ ਨੇ। ਮਸਲਾ ਕੀ ਆ ਕਿ ਹੁਣ ਉਹਨਾਂ ਨੂੰ ਸੈਸ਼ਨ ਕੋਰਟ ਦੇ ਵਿੱਚ ਐਂਟੀਸਪੇਟਰੀ ਬੇਲ ਲੈਣੀ ਪਏਗੀ। ਜੇ ਸੈਸ਼ਨ ਕੋਰਟ 'ਚ ਉਹਨਾਂ ਨੂੰ ਐਂਟੀਸਪੇਟਰੀ ਬੇਲ ਨਹੀਂ ਮਿਲਦੀ, ਅਗਾਊਂ ਜ਼ਮਾਨਤ ਨਹੀਂ ਮਿਲਦੀ, ਉਹਨਾਂ ਨੂੰ ਹਾਈ ਕੋਰਟ ਦਾ ਦਰਵਾਜ਼ਾ ਖੜਕਾਉਣਾ ਪਏਗਾ। ਜੇ ਹਾਈ ਕੋਰਟ 'ਚ ਵੀ ਉਹਨਾਂ ਨੂੰ ਬੇਲ ਨਹੀਂ ਮਿਲਦੀ, ਹੋ ਸਕਦਾ ਕਿ dalbir singh tong ਹੋਣਾਂ ਨੂੰ ਸੁਪਰੀਮ ਕੋਰਟ ਤੱਕ ਜਾਣਾ ਪਵੇ। ਤੇ ਕਈ ਵਾਰ, ਬਹੁਤੀ ਵਾਰ ਹੁੰਦਾ ਕਿ ਸੁਪਰੀਮ ਕੋਰਟ ਵੀ ਹੇਠਲੀਆਂ ਅਦਾਲਤਾਂ ਦੇ ਫੈਸਲੇ ਨੂੰ ਬਰਕਰਾਰ ਰੱਖਦੀਆਂ ਤੇ ਫਿਰ ਇਹਨਾਂ ਨੂੰ ਪੁਲਿਸ ਅੱਗੇ ਸਰੈਂਡਰ ਕਰਕੇ ਕੋਰਟ 'ਚ ਪੇਸ਼ ਕਰਨਾ ਪਏਗਾ, ਕਿਉਂਕਿ ਮੁਜਰਮ ਸਾਬਤ ਹੋ ਚੁੱਕੇ ਨੇ। ਜਿਹੜਾ ਕੋਰਟ ਨੇ ਕਹਿ ਦਿੱਤਾ ਹੈਗਾ ਕਿ ਜਿਹੜੀ ਚੈੱਕ ਜਿਸ ਪਾਰਟੀ ਦੇ ਨਾਲ ਇਹਨਾਂ ਦਾ ਕੋਈ ਵਿਵਹਾਰ ਚੱਲਦਾ ਹੋਊਗਾ, ਚੈੱਕ ਦਿੱਤੇ ਹੋਊਗੇ, ਚੈੱਕ ਬਾਉਂਸ ਹੋ ਗਏ, ਬਾਕਸ ਨਿਕਲੇ ਹੈਗੇ, ਤੇ ਫਿਰ ਜਿਹੜਾ ਪੀੜਤ ਹੋਊਗਾ ਨੇ ਕੋਰਟ ਦਾ ਦਰਵਾਜ਼ਾ ਖੜਕਾਇਆ, ਲੰਮਾ ਕੇਸ ਚੱਲਿਆ ਹੋਊਗਾ। ਲੇਕਿਨ ਫਿਲਹਾਲ ਜਿਹੜੇ ਕੋਰਟ ਨੇ ਹੁਕਮ ਦਿੱਤੇ ਨੇ ਕਿ ਪੰਜ ਦਫਾ ਅੰਮ੍ਰਿਤਸਰ ਦਿਹਾਤੀ ਪੁਲਿਸ ਨੂੰ ਆਦੇਸ਼ ਜਾਰੀ ਕੀਤੇ ਗਏ ਸੀ, ਉਹਨਾਂ ਨੇ ਕੋਰਟ ਦੇ ਹੁਕਮਾਂ ਦੀ ਤਮੀਲ ਨਹੀਂ ਕੀਤੀ, ਜਿਸ ਤੋਂ ਲੱਗਦਾ ਹੈ ਕਿ ਪੁਲਿਸ ਵੀ ਕੋਰਟ ਨੂੰ ਚੈਲੰਜ ਕਰ ਬੈਠੀ ਹੈਗੀ ਹੈ। ਤੇ ਹੁਣ ਜਦੋਂ ਕੋਰਟ ਨੇ ਅਰੈਸਟ ਵਾਰੰਟ ਇਸ਼ੂ ਕਰ ਦਿੱਤੇ ਨੇ ਤੇ ਲਾਜ਼ਮੀ ਤੌਰ ਤੇ ਹੁਣ ਅੰਮ੍ਰਿਤਸਰ ਦਿਹਾਤੀ ਪੁਲਿਸ ਨੂੰ ਵੀ ਭਾਜੜਾਂ ਪੈ ਚੁੱਕੀਆਂ ਨੇ ਕਿ ਆਖਿਰ ਹੁਣ dalbir singh tong aam aadmi party ਦੇ ਮੌਜੂਦਾ ਐਮਐਲਏ ਨੂੰ ਕਿਵੇਂ ਗ੍ਰਿਫਤਾਰ ਕੀਤਾ ਜਾਵੇ। ਤੇ ਹੁਣ dalbir singh tong ਵਾਸਤੇ ਇੱਕੋ ਦਰਵਾਜ਼ਾ ਕਿ ਅਗਰ ਉਹਨਾਂ ਨੂੰ ਸੈਸ਼ਨ ਕੋਰਟ ਦੇ ਵਿੱਚੋਂ ਜ਼ਮਾਨਤ ਨਾ ਮਿਲੀ ਤਾਂ ਮੁਸੀਬਤਾਂ ਹੋਰ ਵੱਧ ਸਕਦੀਆਂ ਨੇ। dalbir singh tong ਵਿਵਾਦਾਂ ਦੇ ਵਿੱਚ ਇੱਕ ਐਮਐਲਏ, ਨਵੀਂ ਗੱਲ ਨਹੀਂ ਹੈ ਕਿ ਉਹਦੇ ਨਾਲ ਵਿਵਾਦ। ਸਭ ਤੋਂ ਪਹਿਲਾਂ ਉਹਨਾਂ ਦਾ ਜਿਹੜਾ ਵਿਵਾਦ ਸੀ, ਤਿੰਨ ਨਵੰਬਰ ਵੀਹ ਸੌ ਬਾਈ ਨੂੰ ਤਰਨਤਾਰਨ ਦੀ ਇੱਕ ਕੋਰਟ ਨੇ ਆਰਡਰ ਪਾਸ ਕੀਤੇ ਸੀ, ਇਹਨਾਂ ਨੂੰ ਪੀਓ ਭਗੌੜਾ ਡਿਕਲੇਅਰ ਕਰ ਦਿੱਤਾ ਸੀ ਤੇ ਨਾਲ ਦੀ ਨਾਲ ਹੁਕਮ ਜਾਰੀ ਕੀਤੇ ਸੀਗੇ ਇਹਨਾਂ ਦੀ ਜਿਹੜੀ ਪ੍ਰਾਪਰਟੀ ਆ ਉਹ ਅਟੈਚ ਕੀਤੀ ਜਾਵੇ, ਫਿਰ ਇਹਨਾਂ ਨੂੰ ਜ਼ਮਾਨਤ ਮਿਲਦੀ ਹੈ। ਉਸ ਤੋਂ ਬਾਅਦ ਜਲੰਧਰ ਜਦੋਂ ਲੋਕ ਸਭਾ ਜਿਮਨੀ ਚੋਣ ਹੁੰਦੀ ਆ, ਹਾਲਾਂਕਿ ਚੋਣ ਕਮਿਸ਼ਨ ਦੀਆਂ ਸਾਫ਼ ਹਦਾਇਤਾਂ ਹੁੰਦੀਆਂ ਕਿ ਹਰ ਚੌਵੀ ਘੰਟੇ ਪਹਿਲਾਂ ਕੋਈ ਵੀ ਗੈਰ ਹਲਕੇ ਦਾ ਜਿਹੜਾ ਬਾਹਰਲਾ ਹੁੰਦੇ ਨੇ ਵੋਟਰ ਜਾਂ ਸਪੋਰਟਰ, ਉਹਨਾਂ ਨੂੰ ਉਹ ਹਲਕਾ ਛੱਡਣਾ ਪੈਂਦਾ। ਲੇਕਿਨ ਇਹ dalbir singh tong ਹੋਣੀਂ ਵੋਟਾਂ ਵਾਲੇ ਦਿਨ ਹੀ ਜਲੰਧਰ ਜਿਮਨੀ ਚੋਣ ਦੇ ਵਿੱਚ ਲੋਕਾਂ ਨੂੰ ਵੋਟਾਂ ਵਾਸਤੇ ਅਕਸਰ ਭਰਮਾਉਂਦੇ ਰਹੇ ਹੈਗੇ ਨੇ। ਤੇ ਫਿਰ ਸ਼ਾਹਕੋਟ ਹਲਕਾ ਜਿਹੜਾ ਲੋਕ ਸਭਾ ਹਲਕਾ ਜਲੰਧਰ ਦਾ ਵਿਧਾਨ ਸਭਾ ਹਲਕਾ, ਉੱਥੋਂ ਕਾਂਗਰਸ ਪਾਰਟੀ ਦੇ ਐਮਐਲਏ ਨੇ ਹਰਦੇਵ ਸਿੰਘ ਲਾਡੀ ਸ਼ੇਰੋਵਾਲੀਆ, ਉਹ ਇਹਨਾਂ ਨੂੰ ਘੇਰ ਲੈਂਦੇ ਹੈਗੇ ਨੇ, ਫਿਰ ਇਹਨਾਂ ਦੇ ਖਿਲਾਫ ਸ਼ਿਕਾਇਤ ਹੁੰਦੀ ਹੈ। ਲੇਕਿਨ ਪੰਜਾਬ 'ਚ ਕਿਉਂਕਿ aam aadmi party ਦੀ ਸਰਕਾਰ, ਉਲਟਾ ਹਰਦੇਵ ਸਿੰਘ ਲਾਡੋਵਾਲੀ ਸ਼ੇਰੀਆ ਤੇ ਪਰਚਾ ਦਰਜ ਹੁੰਦਾ, ਲੇਕਿਨ ਇਸ ਤੋਂ ਬਾਅਦ ਇਹਨਾਂ ਨੂੰ ਵੀ ਅਰੈਸਟ ਕੀਤਾ ਜਾਂਦਾ, ਬਾਅਦ ਚ ਇਹਨਾਂ ਨੂੰ ਰਿਲੀਜ਼ ਕਰ ਦਿੱਤਾ ਜਾਂਦਾ ਕਿਉਂਕਿ ਸਰਕਾਰ aam aadmi party ਦੀ। ਉਸ ਤੋਂ ਬਾਅਦ ਇੱਕ baba bakala ਦੇ ਵਿੱਚ ਵੀਆਈਪੀ ਗੱਡੀ ਦੇ ਨੰਬਰ ਦੇ ਕਾਰਨ ਵੀ dalbir singh tong ਵਿਵਾਦਾਂ ਦੇ ਵਿੱਚ ਰਹੇ ਨੇ ਤੇ ਹੁਣ ਨਵਾਂ ਵਿਵਾਦ ਆ, ਇਹਨਾਂ ਨੂੰ ਤੁਰੰਤ ਅਰੈਸਟ ਕਰਨ ਦੇ ਹੁਕਮ ਜਾਰੀ ਕਰ ਦਿੱਤੇ ਨੇ ਤੇ ਜੇ ਕੋਰਟ ਦੇ ਵਿੱਚ ਅਰੈਸਟ ਕੀਤਾ ਜਾਊਗਾ, ਹੋ ਸਕਦਾ ਕਿ ਹੱਥ ਕੜੀਆਂ ਵੀ ਲੱਗ ਸਕਦੀਆਂ। ਹੱਥ ਕੜੀਆਂ ਲਗਾ ਕੇ ਹੀ ਕੋਰਟ ਦੇ ਵਿੱਚ ਪੇਸ਼ ਕੀ ਕਰਨਾ ਹੁਣ ਜ਼ਰੂਰੀ ਹੋ ਸਕਦਾ ਹੈਗਾ, ਕਿਉਂਕਿ ਜਦੋਂ ਅਰੈਸਟ ਵਾਰੰਟ ਇਸ਼ੂ ਹੋ ਗਏ ਨੇ ਤੇ ਇਹਦਾ ਮਤਲਬ ਹੈ ਕਿ ਤੁਸੀਂ ਜਿਹੜੇ ਵੀ ਨਾਲ ਕੋਰਟ ਵਿੱਚ ਪੇਸ਼ ਕਰਨਗੇ ਐਸਐਚਓ ਜਾਂ ਹੋਰ, ਉਹਨਾਂ ਨੂੰ ਐਮਐਲਏ ਦੀਆਂ ਬਾਹਾਂ ਫੜ ਕੇ ਜਾਂ ਹੱਥ ਕੜੀਆਂ ਲਗਾਈਆਂ ਵੀ ਜਾ ਸਕਦੀਆਂ। ਹਾਲਾਂਕਿ ਉਹ ਚੁਣੇ ਹੋਏ ਨੁਮਾਇੰਦੇ ਨੇ, ਸ਼ਾਇਦ ਅਜਿਹਾ ਨਾ ਕਰਨ, ਲੇਕਿਨ ਕੋਰਟ ਦੇ ਵਿੱਚ ਕਿਸੇ ਵੀ ਅਗਰ ਅਜਿਹੇ ਜਿਹੜੇ ਦੋਸ਼ੀ ਸਾਬਤ ਹੋ ਜਾਂਦੇ ਨੇ, ਉਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕਰਨਾ ਪੈਂਦਾ। ਉਸ ਤੋਂ ਬਾਅਦ ਅਦਾਲਤ ਦੇ ਵਿੱਚ ਤੋਂ ਪਹਿਲਾਂ ਹੱਥ ਕੜੀਆਂ ਖੋਲ੍ਹ ਵੀ ਦਿੱਤੀਆਂ ਜਾਂਦੀਆਂ। ਲੇਕਿਨ ਫਿਲਹਾਲ ਸਭ ਤੋਂ ਵੱਡਾ ਜਿਹੜਾ ਸਵਾਲ ਆ ਕਿ aam aadmi party ਇੱਕ ਵਾਰ ਫਿਰ ਅਜਿਹੇ ਵਿਧਾਇਕਾਂ ਕਰਕੇ ਲੋਕਾਂ ਦੀਆਂ ਨਜ਼ਰਾਂ ਦੇ ਵਿੱਚ ਬਦਨਾਮ ਹੋ ਜਾਂਦੇ। ਹੁਣ ਚਰਚਾ ਕਿ ਅਗਰ ਚੁਣੇ ਹੋਏ ਨੁਮਾਇੰਦੇ ਹੀ, ਜਿੱਤੇ ਹੋਏ ਐਮਐਲਏ ਹੀ ਅਗਰ ਲੋਕਾਂ ਨੂੰ ਬਾਕਸ ਚੈੱਕ ਦੇਣਗੇ, ਪੈਸੇ ਹੋਣਗੇ ਨਹੀਂ, ਚੈੱਕ ਕਰ ਦਿੱਤੇ ਹੈਗੇ ਨੇ, ਤੇ ਉਸ ਤੋਂ ਅੰਦਾਜ਼ਾ ਸਹਿਜੇ ਲਗਾਇਆ ਜਾ ਸਕਦਾ ਕਿ ਆਮ ਲੋਕਾਂ ਦੇ ਨਾਲ ਇਹ ਚੁਣੇ ਹੋਏ ਨੁਮਾਇੰਦੇ ਕੀ ਕਰ ਕਰਦੇ ਹੋਣਗੇ। ਲੇਕਿਨ ਹੁਣ ਵੱਡਾ ਸਵਾਲ ਆ ਕਿ ਅਦਾਲਤ ਨੇ ਉਹਨਾਂ ਦੇ ਖਿਲਾਫ ਅਰੈਸਟ ਵਾਰੰਟ ਇਸ਼ੂ ਕਰ ਦਿੱਤੇ ਨੇ। ਪੰਜ ਦਫਾ ਪਹਿਲਾਂ ਵੀ ਅਰੈਸਟ ਵਾਰੰਟ ਇਸ਼ੂ ਕੀਤੇ ਸੀ, ਲੇਕਿਨ ਪੁਲਿਸ ਜਿਹੜੀ ਲੋਕਲ ਪੁਲਿਸ ਆ ਉਹ ਡਰਦੀ ਮਾਰੀ ਗ੍ਰਿਫਤਾਰ ਨਹੀਂ ਕਰ ਪਈ, ਕਿਉਂਕਿ ਬਹੁਤੇ ਜਿਹੜੇ ਐਮਐਲਏ ਨੇ ਉਹ ਆਪਣੇ ਹਿਸਾਬ ਦੇ ਨਾਲ ਇਲਾਕੇ ਦੇ ਵਿੱਚ ਐਸਐਚਓ ਲਗਾਉਂਦੇ ਨੇ, ਆਪਣੇ ਹਿਸਾਬ ਦੇ ਨਾਲ ਤਹਿਸੀਲਦਾਰ ਲਗਾਉਂਦੇ ਨੇ, ਐਸਡੀਐਮ ਲਗਾਉਂਦੇ ਨੇ, ਡੀਐਸਪੀ ਲਗਾਉਂਦੇ ਨੇ। ਸ਼ਾਇਦ ਇਸੇ ਕਰਕੇ ਉਸ ਇਲਾਕੇ ਦੇ ਐਸਐਚਓ ਦੀ ਹਿੰਮਤ ਹੀ ਨਹੀਂ ਪਈ ਕਿ ਜਿਸ ਨੂੰ ਪੰਜ ਵਾਰਾਂ ਹੁਕਮ ਸੁਣਾਏ ਗਏ ਸੀ ਕਿ ਇਹਨਾਂ ਨੂੰ ਅਰੈਸਟ ਕਰਕੇ ਕੋਰਟ ਵਿੱਚ ਪੇਸ਼ ਕੀਤਾ ਜਾਵੇ, ਲੇਕਿਨ ਹੁਣ ਆਖਰੀ ਉਹਨਾਂ ਨੇ ਕੋਰਟ ਨੇ ਅਰੈਸਟ ਵਾਰੰਟ ਇਸ਼ੂ ਕਰ ਦਿੱਤੇ ਨੇ। ਅਗਰ ਸਤਾਰਾਂ ਫਰਵਰੀ ਤੱਕ ਇਲਾਕੇ ਦੇ ਐਸਐਚਓ ਨੇ dalbir singh tong ਨੂੰ ਜੇ ਗ੍ਰਿਫਤਾਰ ਕਰਕੇ ਕੋਰਟ ਵਿੱਚ ਨਾ ਪੇਸ਼ ਕੀਤਾ ਗਿਆ ਤੇ ਫਿਰ ਐਸਐਚਓ ਦੀਆਂ ਮੁਸੀਬਤਾਂ ਵੀ ਵੱਧ ਜਾਣਗੀਆਂ। ਫਿਲਹਾਲ ਇਸ ਵੱਡੀ ਖਬਰ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ ABC Punjab. ਧੰਨਵਾਦ।